ਹਾਂ।
ਵਾਢਾ ਸ਼ੁਰੂ ਹੋ ਜੂਗਾ।
ਆ ਭੋਲੇ ਮਿਸਤਰੀ ਨੇ ਬਣਾਤੀ ਗੱਲ ਜੀ। ਹਾਂ।
ਚਲੋ ਜਾ।
ਹਾਂ, ਨਿਰਾ?
ਬਾਈ ਨੂੰ ਮਾਰ ਦੋ, ਫੋਟਾਂ ਇਹ ਭਰ ਜਾਣੀਆਂ।
ਕਾਹਦਾ?
ਨਿਰੇ ਦਾ।
ਉਹ ਬਥੇਰਾ ਯਾਰ, ਪਹਿਲੇ ਗੱਟਾ ਚੱਕਦਾ।
ਗੱਟੇ ਦਾ।
ਹਲਦੇ ਹੀ ਨਹੀਂ ਇਹ, ਕੁਛ
ਕੋਈ ਨਹੀਂ, ਬਾਈ ਨੂੰ ਦਬਾ ਦਿਆਂਗੇ ਉੱਥੋਂ, ਕਹਾਂਗੇ ਬਾਈ ਗੱਟਾ ਦੇ, ਸੀਮੈਂਟ ਦਾ ਗੱਟਾ ਦਬਾ ਦੇ ਬਾਈ ਨੂੰ। ਨਾਲ ਨੀਰੀ।